ਆਏ ਦਿਨ ਹਸਪਤਾਲਾਂ ਦੇ ਬਾਹਰ ਲੋਕਾਂ ਦੇ ਵੱਲੋਂ ਹੰਗਾਮੇ ਕੀਤੇ ਜਾਣ ਦੇ ਮਾਮਲੇ ਸਾਹਮਣੇ ਆਉਂਦੇ ਨੇ। ਅਜਿਹਾ ਇੱਕ ਮਾਮਲਾ ਜਲੰਧਰ ਦੇ ਮਸ਼ਹੂਰ ਥਿੰਦ ਆਈ ਹਸਪਤਾਲ ਦੇ ਬਾਹਰੋਂ ਸਾਹਮਣੇ ਆਇਆ, ਜਿੱਥੇ 10 ਦਿਨ ਪਹਿਲਾਂ ਬਜ਼ੁਰਗ ਤੀਵੀਂ ਦੇ ਵੱਲੋਂ ਆਪਣੀ ਅੱਖ ਦਾ ਆਪਰੇਸ਼ਨ ਕਰਵਾਇਆ ਗਿਆ ਸੀ ਅਤੇ ਅੱਖ ਦੇ ਵਿੱਚ ਲੈਂਜ ਪਵਾਇਆ ਗਿਆ ਸੀ, ਪਰ ਆਪਰੇਸ਼ਨ ਹੋਣ ਤੋਂ ਬਾਅਦ ਉਸ ਤੀਵੀਂ ਨੂੰ ਕੁਝ ਵੀ ਨਜ਼ਰ ਆਉਣਾ ਬੰਦ ਹੋ ਗਿਆ। ਜਦੋਂ ਉਸ ਤੀਵੀਂ ਨੇ ਡਾਕਟਰ ਦੇ ਨਾਲ ਜਾ ਕੇ ਗੱਲਬਾਤ ਕੀਤੀ ਅਤੇ ਉਸ ਨੂੰ ਦਿਖਾਇਆ ਤਾਂ ਡਾਕਟਰ ਨੇ ਉਸ ਨੂੰ ਕਿਹਾ ਕਿ ਤੁਹਾਨੂੰ ਹਲੇ ਨਹੀਂ ਦਿਖੇਗਾ, 2-3 ਦਿਨ ਤੱਕ ਤੁਹਾਨੂੰ ਫਿਰ ਮੁੜ ਤੋਂ ਚੈੱਕਅਪ ਕਰਵਾਉਣਾ ਪਵੇਗਾ। ਜਦੋਂ ਉਹ ਤੀਵੀਂ ਆਪਣੇ ਪਰਿਵਾਰ ਦੇ ਨਾਲ ਡਾਕਟਰ ਨੂੰ ਮਿਲਣ ਦੇ ਲਈ ਗਈ ਅਤੇ ਚੈੱਕਅਪ ਕਰਵਾਉਣ ਦੇ ਲਈ ਗਈ ਤਾਂ ਉੱਥੇ ਡਾਕਟਰ ਦੇ ਵੱਲੋਂ ਉਸ ਦੇ ਨਾਲ ਦੁਰਵਿਵਹਾਰ ਕਰਨਾ ਸ਼ੁਰੂ ਕਰ ਦਿੱਤਾ ਅਤੇ ਕਹਿਣ ਲੱਗਾ ਕਿ ਉਹਨਾਂ ਦੀ ਅੱਖ ਦੀ ਰੌਸ਼ਨੀ ਪਹਿਲਾਂ ਤੋਂ ਹੀ ਨਹੀਂ ਸੀ ਅਤੇ ਉਹਨਾਂ ਨੂੰ ਬਚਪਨ ਤੋਂ ਹੀ ਦਿਖਾਈ ਨਹੀਂ ਦੇ ਰਿਹਾ ਸੀ। ਅਤੇ ਹੁਣ ਉਸ ਤੀਵੀਂ ਦੇ ਵੱਲੋਂ ਹਸਪਤਾਲ ਦੇ ਬਾਹਰ ਧਰਨਾ ਲਗਾ ਕੇ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ। ਉੱਥੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਜਿਵੇਂ ਹੀ ਇਸ ਦੀ ਜਾਣਕਾਰੀ ਮਿਲੀ ਆ ਤਾਂ ਉਹ ਆਪਣੀਆਂ ਪੁਲਿਸ ਟੀਮਾਂ ਦੇ ਨਾਲ ਉੱਥੇ ਮੌਕੇ ਤੇ ਪਹੁੰਚੇ ਹਨ ਅਤੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਕਦੇ ਸੀ ਵੀ ਇੱਦਾਂ ਕਰਕੇ ਇਹ ਗੱਲ।
ਪਹਿਲਾ ਡਾਕਟਰ ਆਪਣਾ ਬਿਆਨ ਦੇ ਸਕਦਾ ਹੈਗਾ, ਆਪਣਾ ਪੱਖ ਰੱਖ ਸਕਦਾ ਹੈਗਾ ਆ,
ਸਾਨੂੰ ਗਾਈਡ ਕਰ ਦਿੰਦੇ, ਸਾਨੂੰ ਬੋਲਦੇ ਕਿ ਪਿੱਛੇ ਲਾਈਟ ਨਹੀਂ ਹੈਗੀ, ਤੁਸੀਂ
ਹਾਂ ਹਾਂ।
ਪਰ ਇਹ ਡਾਕਟਰ ਜਿਹੜੇ ਆ, ਇਹ
ਦੇਖੋ
ਹੂੰ
ਸਭ ਮੈਂ ਤਾਂ ਨੋਟ ਪੰਜਾਬੀ ਵਿੱਚ ਦੱਸ ਦਵਾਂ, ਜਿਨ੍ਹਾਂ ਨੂੰ ਕਹਿੰਦੇ ਆ ਕਿ ਚੋਰ ਠੱਗ ਆ, ਠੀਕ ਹੈ ਨਾ?
ਕਿ ਲੈਂਸ ਪਾਉਣ ਦੇ ਬਾਅਦ ਰੋਸ਼ਨੀ ਆਉਂਦੀ ਜਾਂ ਨਹੀਂ ਆਉਂਦੀ, ਉਹਦੇ ਲਈ ਤੁਸੀਂ ਰਿਸਪੋਂਸੀਬਲ ਹੋਵੋ।
ਗਰੀਬਾਂ ਦੇ ਨਾਲ ਜਿਹੜੇ ਇਦਾਂ
ਹੂੰ
ਫਿਰ ਤੇ ਅਸੀਂ ਕਹਿ ਲੈਂਦੇ ਹਾਂ ਕਿ
ਦੀਆਂ ਭੋਲਾ ਭਾਲਾ ਮਾਤਾ ਹੈਗੀਆਂ ਆ,
ਹੂੰ ਹੂੰ।
ਕੋਈ ਗੱਲ ਨਹੀਂ, ਚਲੋ ਸਾਡੀ ਇੱਛਾ ਸੀਗੀ, ਅਸੀਂ ਕਰਵਾ
ਇਹਨਾਂ ਨੂੰ ਲੱਗਦਾ ਵੀ ਇਹਨਾਂ ਦੇ ਮਗਰ ਕੋਈ ਹੈ ਹੀ ਨਹੀਂਗਾ,
ਉਹ
ਲਿਆ, ਅਸੀਂ ਆਪਣੀ ਮਰਜ਼ੀ
ਕਿਉਂਕਿ
ਤੁਹਾਡੀ ਇੱਛਾ ਸੀ,
ਨਾਲ।
ਐਮਐਲਏ ਐਮਪੀ
ਜੇ ਕਰਵਾਉਣਾ ਕਰਵਾ ਲੈਂਦੇ, ਨਹੀਂ
ਮਰਜ਼ੀ ਨਾਲ, ਹਾਂਜੀ,
ਜਿਹੜੇ ਜੇਲ੍ਹ 'ਚ ਫਿਰਦੇ ਆ।
ਕਰਵਾਉਣਾ ਨਾ, ਲੇਕਿਨ ਕਲੀਅਰ ਕਰਦੇ।
ਅਸੀਂ ਕਲੀਅਰ ਕਰਦੇ, ਬਟ ਇਹਨਾਂ ਨੇ ਸਾਡੇ ਨਾਲ ਕਲੀਅਰ ਨਹੀਂ।
ਮੈਡਮ ਕਹਿੰਦੀ ਜੀ ਸਾਡੀ ਡੀਸੀ ਦੇ ਨਾਲ ਬਹਿਣੀ ਉੱਠਣੀ ਆ ਸਾਡੇ ਡਾਕਟਰ ਦੀ, ਠੀਕ ਆ ਨਾ?
ਅੱਛਾ, ਹੁਣ ਕੀ ਤੁਸੀਂ ਚਾਹੁੰਦੇ ਕੀ ਹੋ? ਹੁਣ ਤੁਸੀਂ ਆਏ ਮਾਤਾ ਜੀ ਨਾਲ ਲੈ ਕੇ
ਮੈਡਮ ਦਾ ਇਹ ਕਹਿਣਾ ਹੈ, ਜਿਨ੍ਹਾਂ ਨੂੰ ਦੇਖੋ ਜਿਹੜੇ
ਅਸੀਂ ਇਹ ਚਾਹੁੰਦੇ ਹਾਂ ਕਿ
ਪਰਿਵਾਰ।
ਡੀਸੀ ਤੱਕ ਨੂੰ ਕੁਝ ਨਹੀਂ ਸਮਝਦੇ ਹੈਗੇ, ਉਹ ਡਾਕਟਰ ਆਮ ਬੰਦੇ ਨੂੰ ਕੀ
ਜਿੱਦਾਂ ਸਾਡੇ ਨਾਲ ਹੋਇਆ, ਕਿਸੇ ਹੋਰ ਗਰੀਬ ਬੰਦੇ ਨਾਲ ਨਾ ਹੋਵੇ।
ਹੂੰ
ਮੋਸਟ ਸਭ ਤੋਂ ਪਹਿਲੀ ਗੱਲ ਕਿ ਜਿਹੜੇ ਅੱਗੇ ਜਿੰਨੇ ਵੀ ਬੰਦੇ ਵੀ ਰੱਖੇ ਹੋਏ ਇਹਨਾਂ ਨੇ, ਜਿੰਨਾ ਵੀ ਸਟਾਫ ਆ,
ਸਮਝਣਗੇ ਜਿਨ੍ਹਾਂ ਨੂੰ ਕੋਈ ਡਰ ਹੀ ਹੈ ਨਹੀਂ? ਕਿਉਂਕਿ ਅੱਜ ਤੱਕ ਜਲੰਧਰ ਦੇ ਕਿਸੇ ਹਸਪੀਟਲ ਤੇ ਕਾਰਵਾਈ ਨਹੀਂ ਹੋਈ ਹੈਗੀ। ਤੁਹਾਨੂੰ ਵੀ
ਹੂੰ
ਉਹ ਵੀ ਜੇ ਮੰਨ ਲਓ ਕੋਈ ਪੰਜਾਬੀ ਬੋਲਣ ਵਾਲਾ ਹੈ,
ਸਾਰਿਆਂ ਨੂੰ ਪਤਾ, ਜਨਤਾ ਨੂੰ ਪਤਾ ਵੀ ਜਲੰਧਰ ਦੇ ਵਿੱਚ
ਹੂੰ।
ਉਹਨੂੰ ਉਸ ਤਰੀਕੇ ਨਾਲ ਸਮਝਾਉਣ।
ਹਸਪੀਟਲਾਂ ਦੇ ਵਿੱਚ ਇਲਾਜ ਦੇ ਨਾਮ ਦੇ ਉੱਤੇ ਕਿੱਡੀ ਵੱਡੀ ਠੱਗੀ ਹੁੰਦੀ ਆ, ਕਿੱਡਾ ਵੱਡਾ ਜਿਹੜਾ ਆ ਸਕੈਮ ਹੁੰਦਾ ਹੈਗਾ ਆ, ਹਨਾ?
ਤੁਹਾਡੇ ਨਾਲ ਡੀਲਿੰਗ ਇਹਨਾਂ ਨੇ, ਸਟਾਫ ਮੈਂਬਰਾਂ ਨੇ ਦੱਸਿਆ ਜਾ ਰਿਹਾ ਵੀ ਵਧੀਆ ਵਧੀਆ ਤਰੀਕੇ ਨਾਲ ਤੁਹਾਡੇ ਨਾਲ ਡੀਲਿੰਗ ਵੀ
ਪਰ ਦੇਖੋ, ਇੱਕ Punjab
ਨਹੀਂ, ਉਸ ਦਿਨ ਤੇ
ਕੀਤਾ ਇਹਨਾਂ ਨੇ ਕੋਈ?
ਦੇ ਵਿੱਚ ਐਜੂਕੇਸ਼ਨ ਮਾਫੀਆ,
ਵਧੀਆ ਕੀਤੀ ਹੈ, ਉਸ
ਅੱਛਾ ਜੀ।
ਇੱਕ ਜਿਹੜਾ ਆ ਹੈਲਥ ਮਾਫੀਆ, ਜਿਹਦੇ ਕਰਕੇ ਲੋਕਾਂ ਨੇ
ਦਿਨ ਵਧੀਆ ਕੀਤੀ। ਅੱਜ ਥੋੜਾ ਮੈਮ ਰੂਡਲੀ ਬੋਲੇ ਆ।
ਬਸ
ਆਹ
ਇੱਕ ਮੈਮ, ਹਾਂ, ਇੱਕ ਮੈਮ ਉਹ
ਹਾਂ।
ਆਮ ਆਦਮੀ ਦੀ
ਰੂਡਲੀ ਬੋਲੇ।
ਕੀ ਨਾਮ ਮੈਡਮ ਨੂੰ ਪਤਾ?
ਸਰਕਾਰ ਚੁਣੀ ਸੀਗੀ ਵੀ ਲੱਗਦਾ ਸੀਗਾ
ਕੌਣ ਨਾਂ
ਹਾਂਜੀ,
ਜੀ ਇਹ
ਤੁਹਾਡੇ ਨਾਲ ਜਿਹੜਾ ਮਿਸਬਿਹੇਵ
ਉਹਨਾਂ ਦਾ ਨਾਂ
ਕੇਜਰੀਵਾਲ ਕਹਿੰਦਾ ਸੀਗਾ
ਤੁਹਾਡੇ ਨਾਲ ਕੀਤਾ?
ਗੀਤਾ ਮੈਮ,
ਬਹੁਤ ਵੱਡੇ ਲੈਵਲ ਤੇ ਅਸੀਂ ਫ੍ਰੀ
ਕੀ ਨਾਂ?
ਗੀਤਾ ਮੈਮ ਕਰਕੇ।
ਅੱਛਾ, ਹਸਪੀਟਲ ਜਿੱਥੇ
ਇਲਾਜ ਦੇਵਾਂਗੇ ਜੀ, ਮੁਫਤ ਇਲਾਜ ਹੋਊਗਾ, ਉਹ ਲੰਗਸ ਨਹੀਂ ਬਣਾਉਂਗੇ ਇਹ, ਪਰ ਇਹ ਤਾਂ ਲੁੱਟ ਪਹਿਲਾਂ ਨਾਲੋਂ
ਹਾਂਜੀ, ਉਹ ਥੋੜਾ ਰੂਡਲੀ ਬੋਲੇ। ਉਹਨਾਂ ਨੂੰ ਜਦ ਅਸੀਂ ਕਿਹਾ ਹੈ
ਹਾਂ
ਵੀ ਜ਼ਿਆਦਾ ਵੱਧ ਗਈ, ਕੋਈ ਸੁਣਵਾਈ ਹੈ ਨਹੀਂਗੀ।
ਕਿ ਪਹਿਲੀ ਗੱਲ ਤੁਹਾਨੂੰ ਪਹਿਲੇ ਦੱਸਣੀ ਚਾਹੀਦੀ, ਤੁਸੀਂ ਸਾਨੂੰ ਪਹਿਲੇ ਕਿਹਾ ਕਿ ਨਜ਼ਰ ਆ ਜਾਏਗੀ ਵਾਪਸ,
ਹਾਂ ਹਾਂ।
ਮਾਤਾ ਦੇ ਕੋਲ ਹੁਣ ਤੱਕ
ਸਗੋਂ ਵੱਧ ਕੇ ਹੀ ਆਏਗੀ,
ਹੂੰ
ਇਹ ਜੀ 25 ਤੋਂ 30 ਹਜ਼ਾਰ ਰੁਪਏ ਦੇ ਕਰੀਬ
ਤੇ ਅੱਜ ਤੁਸੀਂ ਕਿੱਦਾਂ ਕਹਿ ਰਹੇ ਹੋ ਕਿ ਪਿੱਛੇ ਲਾਈਟ ਨਹੀਂ ਹੈਗੀ ਤੇ ਲਾਈਟ
ਹੂੰ
ਜਿਹੜਾ ਆ ਉਹ ਲੈ
ਨਹੀਂ ਆਣੀ?
ਹੂੰ ਹੂੰ।
ਚੁੱਕੇ ਆ।
ਤੇ ਇਹਦੇ ਤੇ ਫਿਰ ਉਹ ਤੁਹਾਨੂੰ ਪਤਾ ਆਪਣੀ ਵਾਸਤੇ ਤੇ ਸਾਰੇ ਗੱਲ ਕਰਦੇ ਆ,
ਨਹੀਂ ਨਹੀਂ, ਆਯੁਸ਼ਮਾਨ ਕਾਰਡ ਤਾਂ ਚੱਲਦਾ ਹੀ ਨਹੀਂ ਹੈਗਾ। ਪੂਰੇ Punjab ਦੇ ਵਿੱਚ ਕਿਸੇ
ਠੀਕ ਹੈ।
ਆਪਣੇ ਆਪ ਨੂੰ ਬਚਾਉਣ ਲਈ ਕੁਛ ਨਾ ਕੁਛ ਤੇ ਫਿਰ ਉਹ ਰੱਖਦੇ ਫਿਰ
ਹਸਪੀਟਲ ਦੇ ਵਿੱਚ ਆਯੁਸ਼ਮਾਨ ਕਾਰਡ ਚੱਲਦਾ ਹੀ ਨਹੀਂ ਹੈਗਾ।
ਸੋ ਹੁਣ
ਉਹ।
ਕਿਹੜੇ ਭਗਵੰਤ ਮਾਨ ਦਾ ਕੇਜਰੀਵਾਲ ਆ, ਇਹ ਫੋਕੇ ਦਾਅਵੇ ਕਰਦੇ ਭਗਵੰਤ ਮਾਨ ਗੱਪਾਂ ਮਾਰ ਮਾਰ ਕੇ ਲੋਕੀ ਜਿਹੜਾ ਆ ਉਹ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਹੈ।
ਰੋਸ ਜਿਹੜਾ ਜ਼ਾਹਰ ਕੀਤਾ ਜਾ ਰਿਹਾ ਪਰਿਵਾਰ ਵੱਲੋਂ, ਕੁਝ ਬਹੁਜਨ ਸਮਾਜ ਦੇ ਆਗੂ ਵੀ ਇੱਥੇ, ਜਥੇਬੰਦੀਆਂ ਦੇ ਲੋਕ ਵੀ ਪਹੁੰਚੇ ਆ, ਸੋ ਤੁਹਾਡਾ ਸਾਥ ਦੇ ਰਹੇ ਨੇ।
ਹਾਂਜੀ,
ਕੀ ਹੁਣ ਤੁਸੀਂ ਇਨਸਾਫ ਦੀ ਕੀ ਮੰਗ ਕਰਦੇ ਜੀ?
ਇਨਸਾਫ ਦੀ ਮੰਗ ਇਹੀ ਕਿ ਕੋਈ ਆਉਣ ਵਾਲਾ ਜਿਹੜਾ ਹੋਰ ਭੈਣ ਭਰਾ ਜਾਂ ਹੋਰ ਜਿਹੜਾ ਇੱਦਾਂ ਦਾ ਹੈਗਾ ਹੈ ਪਿਛੜਿਆ ਵਰਗ, ਉਹਨਾਂ ਨਾਲ ਧੋਖਾਧੜੀ ਨਾ ਕੀਤੀ ਜਾਵੇ।
ਹੂੰ ਹੂੰ।
ਫੇਕ ਬਣਾ ਰਹੇ ਆ ਪੈਸੇ, ਫੇਕ ਸਾਰਾ ਕੁਝ
ਜੋ ਹੈਗਾ ਬਸ ਕਲੀਅਰ ਦੱਸਣ
ਜੀ
ਕਰ ਰਹੇ ਆ।
ਤੇ ਸਹੀ, ਪਹਿਲੀ ਗੱਲ ਕਿ ਸਹੀ ਤਰ੍ਹਾਂ ਸਮਝਾਉਣ।
ਔਰ ਭਗਵੰਤ ਮਾਨ ਸਰਕਾਰ ਤਾਂ ਹੈ ਹੀ ਫੇਕ,
ਜੀ।
ਦੂਜੀ ਗੱਲ, ਸਾਨੂੰ ਹੋਰ ਕੁਛ ਨਹੀਂ
ਇਹ ਜਾਲੀ ਸਰਕਾਰ ਹੈਗੀ ਹੈ। ਇਹ ਸਿਰਫ
ਹੂੰ
ਚਾਹੀਦਾ, ਜੇ ਹੋ ਸਕਦਾ ਹੈ ਤਾਂ ਮਾਤਾ ਜੀ ਦਾ ਇਲਾਜ ਸਹੀ ਢੰਗ ਨਾਲ ਕਰ
ਐਡਵਰਟਾਈਜ਼ਮੈਂਟ ਕਰਨੀ ਆਉਂਦੀ ਆ, ਬੋਰਡ ਲਾ ਦਿੰਦੇ ਆ, ਨੌਕਰੀਆਂ
ਜੀ।
ਦੇਣ ਕਿ ਜੇ ਨਜ਼ਰ ਆ ਸਕਦੀ ਹੈ ਵਾਪਸ ਤੇ ਕੋਸ਼ਿਸ਼ ਕਰਨ।
ਫੇਕ ਆ, ਇਲਾਜ ਫੇਕ ਆ, ਐਜੂਕੇਸ਼ਨ ਫੇਕ ਆ।
ਮਾਤਾ ਜੀ, ਕੀ ਨਾਮ ਹੈ?
ਇੱਕ ਮਿੰਟ ਯਾਰ।
ਮੇਰਾ ਨਾਂ ਕਾਂਤਾ ਰਾਣੀ ਹੈ।
ਜੀ।
ਮੈਨੂੰ ਦਿਸਦਾ ਨਹੀਂ ਸੀ ਜਦੋਂ
ਜੀ।
ਮਾਤਾ ਜੀ, ਪਹਿਲਾਂ ਦੱਸੋ ਤੁਹਾਡਾ ਆਪਰੇਸ਼ਨ ਲੈਂਜ ਪਾਇਆ ਕਦੋਂ, ਕਿੰਨੇ ਦਿਨ ਹੋ ਗਏ ਪਾਇਆ ਨੂੰ?
ਮੈਨੂੰ ਇਹ ਮੈਂ ਕਿਹਾ ਅੱਜ
9 ਦਿਨ ਹੋ ਗਿਆ ਪਾਇਆ।
ਅੱਛਾ ਜੀ।
ਤੇ ਮੈਨੂੰ ਇਹ ਕਹਿੰਦੇ ਸੀ ਕੋਈ ਨਹੀਂ ਆ। ਮੈਂ ਕਿਹਾ ਡਾਕਟਰ ਜੀ, ਤੁਸੀਂ ਮੇਰਾ ਆਪਰੇਸ਼ਨ ਕੀਤਾ, ਮੈਨੂੰ ਦਿਸਦਾ ਨਹੀਂ।
ਜੀ।
ਡਾਕਟਰ ਮੇਰੀ ਬਾਂਹ ਫੜੀ ਬਾਹਰ ਲੈਂਦੀ, ਕਹਿੰਦਾ ਬੀਬੀ ਅਜੇ ਤਾਂ 1 ਮਿੰਟ ਹੋਇਆ, ਤੈਨੂੰ ਹੁਣੇ ਦਿਸਣਾ ਲੱਗ ਜਾਏ।
ਅੱਛਾ ਜੀ।
ਮੈਂ ਕਿਹਾ ਨਹੀਂ ਡਾਕਟਰ ਜੀ, ਲੋਕੀ ਲੈਂਸ ਪਾ ਕੇ ਦਿਸਣ ਲੱਗ ਪੈਂਦਾ, ਮੈਨੂੰ ਨਹੀਂ ਦਿਸਿਆ।
ਜੀ।
ਕਹਿੰਦੇ ਕੋਈ ਨਹੀਂ, ਤੁਸੀਂ ਘਰ ਜਾਓ, 2-3 ਦਿਨਾਂ ਬਾਅਦ ਫੇਰ ਚੈੱਕ ਕਰਾਇਓ।
ਜੀ।
ਮੈਂ ਅੱਜ ਫੇਰ ਆਈ ਆ। ਮੈਂ ਕਾਊਂਟਰ ਤੇ ਕਿਹਾ, ਮੈਂ ਕਿਹਾ ਪੁੱਤਰ ਮੈਨੂੰ ਦਿਸਦਾ ਨਹੀਂ। ਉਹਨਾਂ ਮੈਨੂੰ ਕਿਹਾ 400 ਰੁਪਏ ਜਮ੍ਹਾਂ ਕਰਾ ਦਿਓ ਪਰਚੀ ਦਾ, ਮੈਂ ਕਰਾ ਦਿੱਤਾ।
ਜੀ।
ਮੈਨੂੰ ਅੱਗੇ ਲੈ ਕੇ ਗਏ, ਮੇਰੀਆਂ ਸਾਰੀਆਂ ਰਿਪੋਰਟਾਂ ਨੋਰਮਲ ਆਈਆਂ ਨੇ।
ਅੱਛਾ ਜੀ।
ਸਾਰੀਆਂ ਮੇਰੀਆਂ ਰਿਪੋਰਟਾਂ ਨੋਰਮਲ ਆਈਆਂ। ਮੈਨੂੰ ਇਹ ਗੱਲ ਕਹਿੰਦੇ ਹੁਣ ਤੇਰੀ ਲਾਈਟ ਹੈ ਨਹੀਂ ਪਿੱਛੋਂ, ਬਚਪਨ ਤੋਂ ਹੈ ਨਹੀਂ। ਮੈਂ ਕਿਹਾ ਮੈਂ ਸੁੱਖ ਨਾਲ ਕੀਰਤਨ 'ਚ 24 ਘੰਟੇ ਰਹਿੰਦੀ ਆ। ਹਾਂ, ਇੰਨੀਆਂ ਬੀਬੀਆਂ ਨਾਲ ਮੇਰਾ ਮੇਲ ਜੋਲ, ਮੈਂ ਸਤਸੰਗ 'ਚ ਰਹਿੰਦੀ ਆ, ਮੈਨੂੰ ਅੱਜ ਤੱਕ ਕਦੀ ਨੌਬਤ ਨਹੀਂ ਆਈ ਪੁੱਤਰ, ਮੈਨੂੰ ਹੁਣ ਕਿਉਂ ਆਈ ਹੈ? ਮੈਨੂੰ ਮੇਰੇ ਜੋਗਾ ਹੀ ਛੱਡ ਦਿਓ ਕਿ ਮੈਂ ਆਪਣਾ ਟੱਟੀ ਪਿਸ਼ਾਬ ਜਾ ਸਕਾਂ। ਤੁਹਾਨੂੰ ਪਤਾ ਜ਼ਿੰਦਗੀ ਜੀਣੀ ਬਹੁਤ ਔਖੀ ਹੈ, ਇੱਕ ਤਾਂ ਮੇਰਾ ਬੰਦਾ ਹੈ ਨਹੀਂ ਸਿਰ ਤੇ, ਮੈਂ ਬਹੁਤ ਦੁਖੀ।
ਸੋ ਭੈਣ ਜੀ, ਜਦੋਂ ਉਹਨਾਂ ਨੇ ਤੁਹਾਡਾ ਆਪਰੇਸ਼ਨ ਕੀਤਾ ਉਸ ਤੋਂ ਪਹਿਲਾਂ ਟੈਸਟ ਵੀ ਕੀਤੇ ਜਾਂਦੇ ਆ ਸਾਰੇ ਡਾਕਟਰ ਸਾਹਿਬ ਟੈਸਟ ਆਪਣੇ ਚੈੱਕ ਵੀ ਕਰਦੇ ਆ, ਲੇਕਿਨ ਉਹਦੇ ਵਿੱਚ ਤੁਹਾਡਾ ਕਲੀਅਰ ਕੀਤਾ ਨਹੀਂ ਇਹਨਾਂ ਨੇ ਵੀ ਤੁਹਾਨੂੰ ਕੋਈ ਪ੍ਰੋਬਲਮ ਹੈਗੀ ਜਾਂ ਲਾਈਟ ਹੈਗੀ ਪਿੱਛੇ ਜਾਂ ਨਹੀਂ ਹੈਗੀ?
ਹਾਂਜੀ, ਕੀਤੇ ਜੀ ਇਹਨਾਂ ਨੇ। ਨਹੀਂ ਨਹੀਂ ਜੀ, ਇਹਨਾਂ ਨੇ ਪਰਦੇ ਚੈੱਕ ਕੀਤੇ ਨੇ, ਇਹ ਕਹਿੰਦੇ ਤੁਹਾਡੇ ਪਰਦੇ ਠੀਕ ਆਏ ਨੇ। ਮੈਂ ਕਿਹਾ ਸ਼ੁਕਰ ਹੈ ਮਾਲਕ ਦਾ।
ਅੱਛਾ ਜੀ।
ਫਿਰ ਅੱਜ ਇਹਨਾਂ ਨੇ ਕਿਹਾ ਕਿ ਪਿੱਛੇ ਲਾਈਟ ਹੈ ਨਹੀਂ, ਅਸੀਂ ਸਾਰਾ ਕੁਝ ਕਰਾ ਬੈਠੇ ਹਾਂ।
ਲੇਕਿਨ ਜਿਸ ਦਿਨ ਉਸ ਦਿਨ ਤੁਹਾਡਾ ਆਪਰੇਟ ਕੀਤਾ, ਲੈਂਜ ਪਾਇਆ, ਉਦਣ ਸੀਗੀ ਲਾਈਟ? ਉਦਣ ਤੁਹਾਨੂੰ ਦੱਸਿਆ ਸੀ ਨਾ ਡਾਕਟਰ ਸਾਹਿਬ ਵੱਲੋਂ?
ਪਹਿਲਾਂ ਮੇਰੀ ਲਾਈਟ ਥੋੜੀ ਹੈਗੀ ਸੀ, ਫਿਰ ਜਦੋਂ ਇਹਨਾਂ ਨੇ ਆਪਰੇਸ਼ਨ ਕੀਤਾ ਨਾ, ਮੈਂ ਕਿਹਾ ਲੋਕੀ ਕਹਿੰਦੇ ਨੇ ਉਸੇ ਵੇਲੇ ਦਿਸਣ ਲੱਗ ਪੈਂਦਾ।
ਜੀ।
ਮੈਂ ਕਿਹਾ ਡਾਕਟਰ ਜੀ ਮੈਨੂੰ ਨਹੀਂ ਦਿਸਿਆ, ਤੇ ਮੇਰੀ ਬਾਂਹ ਫੜ ਕੇ ਬਾਹਰ ਲੈ ਆਂਦੀ, ਕਹਿੰਦੇ ਬੀਬੀ ਅਜੇ 1 ਮਿੰਟ ਤੇ ਹੋਇਆ, ਤੈਨੂੰ ਹੁਣੇ ਦਿਸਣ ਲੱਗ ਪਵੇ।
ਜੀ। ਜੀ। ਕਿਹੜੀ ਬਾਂਹ ਤੁਹਾਡੀ ਅੱਖ ਕਿਹੜੀ, ਖੱਬੀ ਕਿ ਸੱਜੀ?
ਮੇਰੀ ਜੀ ਅੱਖ ਐ ਵਾਲੀ ਸੱਜੀ ਹੈ।
ਅੱਛਾ ਜੀ, ਸੱਜੀ ਅੱਖ ਦਾ।
ਹਾਂਜੀ, ਸੱਜੀ ਹੈ।
ਅੱਛਾ ਜੀ। ਹੁਣ ਤੁਸੀਂ ਕੀ ਚਾਹੁੰਦੇ ਹੋ ਕਿ ਤੁਹਾਡੀ ਕੀ ਮੰਗ ਹੈਗੀ ਆ?
ਮੈਂ ਤੇ ਇਹੋ ਚਾਹੁੰਦੀ ਸੀ ਮੈਨੂੰ ਆਪਣੇ ਜੋਗਾ ਹੀ ਕਰ ਦਿਓ ਜਿੰਨੇ ਜੋਗੀ ਮੈਂ ਹੈਗੀ। ਮੈਂ ਕਿਹਾ ਡਾਕਟਰ ਜੀ ਮੈਂ ਜਪਜੀ ਸਾਹਿਬ ਦਾ ਪਾਠ ਪੜ੍ਹਦੀ ਹਾਂ, ਮੈਂ ਰਹਿ ਨਹੀਂ ਸਕਦੀ, ਮੈਨੂੰ ਓਨਾ ਕੀ ਕਰ ਛੱਡਿਓ। ਕਹਿੰਦੇ ਫਿਕਰ ਨਾ ਕਰੋ, ਤੁਹਾਡੀ ਨਜ਼ਰ 40% ਵੱਧ ਹੀ ਹੋਏਗੀ, ਘੱਟ ਨਹੀਂ।
ਸਾਡੇ ਸਾਥੀ ਅਰੁਣ ਸੰਦਲ ਜੀ, ਉਹਨਾਂ ਦੇ ਮਾਤਾ ਜੀ ਨੇ ਅੱਜ ਤੋਂ 10 ਦਿਨ ਪਹਿਲਾਂ ਥਿੰਦ ਹਸਪੀਟਲ, ਅੱਖਾਂ ਦਾ ਹਸਪੀਟਲ ਜਿਹੜਾ ਜਲੰਧਰ ਦੇ ਵਿੱਚ ਬਹੁਤ ਮਸ਼ਹੂਰ ਆ, ਉੱਥੋਂ ਆਪਰੇਸ਼ਨ ਕਰਵਾਇਆ ਸੀਗਾ। ਔਰ ਅੱਜ 10 ਦਿਨ ਆਪਰੇਸ਼ਨ ਕਰਾਉਣ ਦੇ ਬਾਵਜੂਦ ਵੀ ਮਾਤਾ ਜੀ ਨੂੰ ਜਿਹੜਾ ਆ ਉਹ 1% ਵੀ ਫਰਕ ਨਹੀਂ ਪਿਆ, 1% ਵੀ ਜਿਹੜਾ ਆ ਉਹ ਪਹਿਲਾਂ ਨਾਲੋਂ ਜਿਹੜਾ ਉਹ ਦਿਖਣਾ ਨਹੀਂ ਸ਼ੁਰੂ ਹੋਇਆ। ਜਦੋਂ ਮਾਤਾ ਜੀ 2-3 ਵਾਰ ਆਏ ਆ, ਚੈੱਕ ਕਰਕੇ ਡਾਕਟਰ ਕਹਿ ਦਿੰਦਾ ਜੀ ਕੋਈ ਨਹੀਂ, ਹੁਣ ਤੁਹਾਨੂੰ ਦਿਖਣਾ ਜਿਹੜਾ ਆ ਉਹ ਸ਼ੁਰੂ ਹੋ ਜਾਊਗਾ। ਔਰ ਅੱਜ ਮਾਤਾ ਜੀ ਦੇ ਨਾਲ ਮੈਂ ਆਇਆ, ਮਾਤਾ ਮੈਨੂੰ ਕਹਿੰਦੀ ਵੀ ਪੁੱਤ ਮੈਂ ਬਹੁਤ ਪਰੇਸ਼ਾਨ ਆ, ਮੇਰੇ 30,000 ਰੁਪਈਆ ਲੱਗ ਗਿਆ, 23,000 ਦਾ ਮੇਰੇ ਇਹਨੇ ਲੈਂਸ ਪਾਇਆ ਤੇ ਮੈਨੂੰ ਦਿਖਣਾ 1% ਵੀ ਜਿਹੜਾ ਆ ਉਹ ਪਹਿਲੇ ਨਾਲੋਂ ਫਰਕ ਨਹੀਂ ਪਿਆ ਹੈਗਾ। ਔਰ ਮੈਂ ਇਹਦੇ ਨਾਲ ਸ਼ਾਮੀ ਹਸਪੀਟਲ ਦੇ ਵਿੱਚ ਆਇਆ ਮਾਤਾ ਜੀ ਦੇ ਨਾਲ, ਨਾਲ ਮਾਤਾ ਜੀ ਦੀ ਬੇਟੀ ਸੀਗੀ। ਔਰ ਇਹ ਜੀ ਡਾਕਟਰ ਕਹਿੰਦਾ, ਇਹਨਾਂ ਨੇ ਅੰਦਰ ਜਾ ਕੇ ਚੈੱਕ ਜੋ ਕੀਤਾ, ਕਹਿੰਦਾ ਜੀ ਸਾਡਾ ਲੈਂਸ ਬਿਲਕੁਲ ਸਹੀ ਆ, ਮਾਤਾ ਨੂੰ ਇਸ ਕਰਕੇ ਨਹੀਂ ਦੀਦਾ, ਮਾਤਾ ਦੀ ਜਿਹੜੀ ਰੋਸ਼ਨੀ ਆ ਉਹ ਪਿੱਛੇ ਹੀ ਹੈ ਨਹੀਂਗੀ, ਮਾਤਾ ਦੀ ਰੋਸ਼ਨੀ ਗਈ ਹੋਈ ਆ। ਹੁਣ ਤੁਸੀਂ ਸਾਰੇ ਸਮਝਦਾਰ ਹੋ, ਸਿਆਣੇ ਹੋ, ਲੋਕ ਇਸ ਗੱਲ ਦਾ ਫੈਸਲਾ ਕਰਨ ਵੀ ਜਿਹੜੀ ਨਿਗਾਹ ਪਿੱਛੇ ਹੀ ਗਈ ਹੋਈ ਆ ਉੱਥੇ ਲੈਂਸ ਪਾਉਣਾ ਬਣਦਾ ਆ। ਇਹ ਆਪਣਾ ਲੈਂਸ ਵੇਚਣ ਦੇ ਲਈ, ਦਿਹਾੜੀ ਬਣਾਉਣ ਦੇ ਲਈ, ਪਿੱਛੋਂ ਜਿਹੜੀ ਲਾਈਟ ਗਈ ਹੋਈ ਆ ਬਿਲਕੁਲ ਵੀ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਉਹ ਕੋਈ ਵੀ ਲੈਂਸ ਪਾ ਦਿੱਤਾ ਤੇ ਮਾਤਾ ਜੀ ਨੂੰ ਜਿਹੜਾ ਆ ਉਹ ਦਿਸੂਗਾ ਨਹੀਂ ਹੈਗਾ। ਔਰ ਮੈਨੂੰ ਮੈਡਮ ਸਮਝਾਉਣ ਲੱਗੀ ਜੀ, ਆਹ ਦੇਖੋ ਪਿੱਛੋਂ ਕਰੰਟ ਨਹੀਂ ਆਉਂਦਾ, ਆਪਾਂ ਇੱਥੇ ਬਲਬ ਲਾਤਾ, ਬਲਬ ਜਗ੍ਹਾ, ਇਹ ਗੱਲਾਂ ਸਾਨੂੰ ਵੀ ਪਤਾ ਆ। ਉਲਟਾ ਜੀ ਅਸੀਂ ਕਿਹਾ ਜੀ ਅਸੀਂ ਤੁਹਾਡੇ ਤੇ ਕਾਰਵਾਈ ਕਰਾਉਂਗੇ, ਤੁਸੀਂ ਧੋਖਾਧੜੀ ਕੀਤੀ ਆ ਮਾਤਾ ਦੇ ਨਾਲ, ਜਾਂ ਤਾਂ ਮਾਤਾ ਜੀ ਦੇ ਪੈਸੇ ਮੋੜੋ, ਆਪਣਾ ਲੈਂਸ ਜਿਹੜਾ ਆ ਉਹ ਤੁਸੀਂ ਵਾਪਸ ਕੱਢ ਲਓ, ਜਦ ਮਾਤਾ ਜੀ ਨੂੰ ਦਿਸਦਾ ਹੀ ਨਹੀਂ ਹੈਗਾ, ਤੁਸੀਂ 30,000 ਰੁਪਈਆ ਜਿਹੜਾ ਆ ਉਹ ਕਾਹਦਾ ਲੈ ਲਿਆ? ਉਹ ਕਹਿੰਦੀ ਜੀ ਸਾਡੇ ਡਾਕਟਰ ਦੀ ਜਿਹੜੀ ਡੀਸੀ ਸਾਹਿਬ ਨਾਲ ਬਹਿਣੀ ਉੱਠਣੀ ਆ, ਅਸੀਂ ਤੁਹਾਡੇ ਤੇ ਉਲਟੇ ਪਰਚੇ ਪਵਾਵਾਂਗੇ। ਇਹਦਾ ਮਤਲਬ ਆ ਵੀ ਡੀਸੀ ਇਹਨਾਂ ਦੀ ਇੱਕ ਮੈਡਮ ਆ ਜੀ ਅੰਦਰ, ਉਹਨੇ ਨਾਮ ਨਹੀਂ ਮੈਨੂੰ ਪਤਾ ਜੀ, ਉਹ ਕਾਫੀ ਬਹਿਸ ਕਰਨ ਲੱਗ ਪਈ ਔਰ ਉਹ 1% ਵੀ ਜਿਹੜੀ ਆ ਆਪਣੀ ਗਲਤੀ ਮੰਨਣ ਨੂੰ ਤਿਆਰ ਨਹੀਂ ਹੈਗੇ।
ਇਹ ਗੱਲ ਤੁਹਾਨੂੰ ਕਿਹਨੇ ਕਹੀ ਆ? ਕੀ ਨਾਮ ਮੈਡਮ ਦਾ ਕੋਈ ਜਾਣਦੇ?
ਤੁਸੀਂ ਦੇਖੋ ਵੀ ਰੋਜ਼ ਦੇ ਜਲੰਧਰ ਦੇ ਵਿੱਚ, ਇੱਥੇ ਥਿੰਦ ਦੇ ਵਿੱਚ ਕਿੰਨੇ ਅੱਖਾਂ ਦੇ ਜਿਹੜੇ ਆਪਰੇਸ਼ਨ ਹੁੰਦੇ ਆ ਔਰ ਅੱਖਾਂ ਦੇ ਆਪਰੇਸ਼ਨ ਦੇ ਨਾਂ ਦੇ ਉੱਤੇ ਕਿੰਨਾ ਗਰੀਬਾਂ ਨੂੰ ਇਹ ਲੁੱਟਦੇ ਆ ਔਰ ਕਿੰਨੇ ਇਹ ਜਾਲੀ ਇੱਦਾਂ ਹੀ ਲੈਂਸ ਆਪਰੇਸ਼ਨ ਕਰੀ ਜਾਂਦਾ। ਔਰ ਉਹ ਗਰੀਬ ਲੋਕ ਜਿਹੜੇ ਧੱਕੇ ਖਾਂਦੇ, ਜਿਹੜੇ ਮੁੜ ਕੇ ਰੋਜ਼ ਆ ਕੇ ਇੱਥੋਂ ਚਲੇ ਜਾਂਦੇ ਆ, ਜਿਨ੍ਹਾਂ ਦੀ ਸੁਣਵਾਈ ਹੈ ਨਹੀਂ, ਜਿਨ੍ਹਾਂ ਦੀ ਕੋਈ ਸੁਣਦਾ ਹੀ ਹੈ ਨਹੀਂਗਾ, ਏਡੇ ਏਡੇ ਮਹਿੰਗੇ ਇਹ ਲੈਂਸ ਪਾਉਂਦੇ ਆ। ਗਰੀਬ ਬੰਦਾ ਪਤਾ ਨਹੀਂ ਕਿੱਥੋਂ ਜਿਹੜਾ ਆ ਉਹ ਪੈਸੇ ਇਕੱਠੇ ਕਰਕੇ ਲਿਆਉਂਦਾ। ਔਰ ਭਗਵੰਤ ਮਾਨ ਸਰਕਾਰ ਜਿਹੜੀ ਕਹਿੰਦੀ ਸੀਗੀ ਜੀ ਸਾਡੀ ਸਰਕਾਰ ਦੇ ਵਿੱਚ ਫ੍ਰੀ ਇਲਾਜ ਹੋਊਗਾ, ਸਾਡੀ ਸਰਕਾਰ ਦੇ ਵਿੱਚ ਇਹਨਾਂ ਹਸਪੀਟਲਾਂ ਦੀ ਜਿਹੜੀ ਆ ਗੁੰਡਾਗਰਦੀ ਬੰਦ ਹੋਊਗੀ, ਅਸੀਂ ਇਹਨਾਂ ਦੀਆਂ ਧੋਖਾਧੜੀਆਂ ਬੰਦ ਕਰਾਂਗੇ, ਉਹ ਬਿਲਕੁਲ ਫੇਲ ਹੋ ਗਈ। ਔਰ ਉਸ ਤੋਂ ਵੀ ਵੱਧ ਗੁੰਡਾਗਰਦੀ ਦੇਖ ਲਓ, ਤੁਸੀਂ ਪਿੱਛੇ ਕੈਮਰੇ ਨਾਲ ਦਿਖਾ ਸਕਦੇ ਹੋ ਕਿ ਇਹਨਾਂ ਨੇ ਜਿਹੜਾ ਆ ਉਹ ਸਾਨੂੰ ਡਾਕਟਰ ਦੇ ਨਾਲ ਜੇ ਅਸੀਂ ਗੱਲ ਵੀ ਕਰਨਾ ਤਾਂ ਬਾਉਂਸਰ ਬੁਲਾਏ ਹੋਏ ਆ, ਬਾਉਂਸਰ ਬੁਲਾਏ ਹੋਏ ਆ ਵੀ ਜੇ ਕੋਈ ਗਰੀਬ ਜਿਹੜਾ ਆ ਉਹ ਮੁੜ ਕੇ ਆਉਂਦਾ ਆ, ਮੀਡੀਆ ਨੂੰ ਲੈ ਕੇ ਆਉਂਦਾ ਆ ਵੀ ਮੈਂ ਜਿਹੜਾ ਆ ਵੀ ਮੇਰੇ ਨਾਲ ਧੋਖਾਧੜੀ ਹੋਈ ਆ, ਤੇ ਇਹਨਾਂ ਨੇ ਮੂਹਰੇ ਆਪਣੇ ਦੇਖੋ ਜਿਹੜੇ ਆ ਬਾਉਂਸਰ ਖੜੇ ਕੀਤੇ ਹੋਏ ਆ। ਬਾਉਂਸਰ ਬੁਲਾਉਣ ਦਾ ਮਤਲਬ ਇਹੀ ਆ ਕਿ ਇਹ ਝੂਠੇ ਆ, ਇਹ ਤੁਹਾਡੇ ਨਾਲ ਗੱਲ ਨਹੀਂ ਕਰਨਾ ਚਾਹੁੰਦੇ ਔਰ ਬਾਉਂਸਰਾਂ ਦੇ ਰਾਹੀਂ ਜਿਹੜਾ ਉਹ ਤੁਹਾਡੇ ਦੇ ਉੱਤੇ ਜਿਹੜਾ ਆ ਉਹ ਗੁੰਡਾਗਰਦੀ ਕਰਵਾਉਣੇ ਚਾਹੁੰਦੇ ਆ।
ਵਰੁਣ ਜੀ, ਜਦੋਂ ਉਹਨਾਂ ਨੇ ਆਪਰੇਸ਼ਨ ਕਰਾਇਆ ਹੋਊਗਾ, ਲੇਕਿਨ ਉਹਨਾਂ ਦੀ ਕੋਈ ਕਮਿਟਮੈਂਟ ਹੋਈ ਹੋਏਗੀ, ਡਾਕਟਰ ਸਾਹਿਬ ਨਾਲ ਕੋਈ ਗੱਲਬਾਤ ਹੋਈ ਹੋਏਗੀ, ਕੋਈ ਲਿਖ ਲਿਖਾ ਕੀਤਾ ਸੀ ਜਦੋਂ ਇਹਨਾਂ ਦਾ ਆਪਰੇਟ ਹੋਇਆ ਕੋਈ?
ਹਾਂਜੀ, ਕਮਿਟਮੈਂਟ ਹੋਈ, ਮੈਂ ਮੈਡਮ ਦੇ ਨਾਲ ਗੱਲ ਕੀਤੀ, ਭੈਣ ਜੀ ਨਾਲ ਸੀਗੇ, ਮੈਡਮ ਜੀ ਦੀ ਜਿਹੜੀ ਬੇਟੀ ਆ, ਉਹ ਕਹਿੰਦੇ ਸਾਨੂੰ ਇਹਨਾਂ ਨੇ ਕਿਹਾ ਸੀਗਾ ਤੁਹਾਨੂੰ ਲੈਂਸ ਪਾਉਣ ਤੋਂ ਬਾਅਦ 40% ਜਿਹੜਾ ਫਰਕ ਪੈ ਜਾਊਗਾ, ਤੁਹਾਨੂੰ 40% ਜਿਹੜਾ ਆ ਉਹ ਦਿਖਣਾ ਸ਼ੁਰੂ ਹੋ ਜਾਊਗਾ, ਪਰ ਜਿਹੜਾ ਉਹਨਾਂ ਨੂੰ 40% ਤੱਕ ਹੀ 4% ਵੀ ਫਰਕ ਨਹੀਂ ਪਿਆ। ਤੁਸੀਂ ਮਾਤਾ ਜੀ ਦਾ ਬਿਆਨ ਲੈ ਸਕਦੇ ਹੋ, ਮਾਤਾ ਜੀ ਇੱਥੇ ਬੈਠੇ ਹੋਏ ਆ, ਉਹਨਾਂ ਲਿਆਂਦਾ।
ਮਾਤਾ ਜੀ ਦੇ ਕਿੱਥੇ ਆਏ ਨੇ?
ਹਾਂਜੀ ਸਰ, ਕੀ ਮਾਮਲਾ ਕੀ ਹੋਇਆ ਜੀ ਅੱਜ?
ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਥਿੰਦ ਆਈ ਹਸਪੀਟਲ ਕੋਈ ਬੰਦੇ ਆਏ ਨੇ, ਉਹਨਾਂ ਨੇ ਕੋਈ ਬਜ਼ੁਰਗ ਮਾਤਾ ਸੀ, ਉਹਦਾ ਕੋਈ ਆਪਰੇਸ਼ਨ ਠੀਕ ਨਹੀਂ ਹੋਇਆ, ਕੋਈ ਲੈਂਜ ਵਗੈਰਾ ਦਾ ਪ੍ਰੋਬਲਮ ਆਈ। ਇੱਥੇ ਪਹੁੰਚੇ, ਇੱਥੇ ਜਾ ਕੇ ਕੋਈ 40-50 ਬੰਦਿਆਂ ਦਾ ਇਕੱਠ ਹੈਗਾ। ਆਪਾਂ ਇਹਨਾਂ ਨੂੰ ਕਿਹਾ ਵੀ ਤੁਸੀਂ ਸਾਨੂੰ ਐਪਲੀਕੇਸ਼ਨ ਦਿਓ, ਆਪਾਂ ਜਿਹੜਾ ਇਹਦਾ ਬੋਰਡ ਰਾਹੀਂ ਸਿਵਲ ਸਰਜਨ ਤੋਂ ਬੋਰਡ ਨਿਯੁਕਤ ਕਰਕੇ ਤੇ ਆਪਾਂ ਜਿਹੜਾ ਜੋ ਵੀ ਬੋਰਡ ਫੈਸਲਾ ਕਰੂਗਾ ਉਹ ਦੇਖ ਲੈਂਦੇ ਹਾਂ। ਹੁਣ ਦੇਖਦੇ ਹਾਂ ਜੋ ਸਾਨੂੰ ਐਪਲੀਕੇਸ਼ਨ ਦੇਣਗੇ ਉਸ ਹਿਸਾਬ ਨਾਲ ਜੋ ਐਜ਼ ਪਰ ਲਾ ਆਪਾਂ ਦੇਖ ਲੈਂਦੇ ਹਾਂ।
ਸਰ, ਅੰਦਰ ਡਾਕਟਰਾਂ ਦੇ ਨਾਲ ਕੋਈ ਗੱਲਬਾਤ ਹੋਈ ਹੈਗੀ ਹੈ? ਕਿਉਂਕਿ ਉਹਨਾਂ ਦੇ ਵੱਲੋਂ ਆਰੋਪ ਲਗਾਏ ਜਾ
ਡਾਕਟਰ ਸਾਹਿਬ ਨਾਲ ਗੱਲ ਹੋਈ ਹੈ, ਉਹ ਕਹਿੰਦੇ ਤੁਸੀਂ ਇਹਨਾਂ ਨੂੰ ਬੁਲਾ ਲਓ, ਆਪਾਂ ਬਹਿ ਕੇ ਦੇਖ ਲੈਂਦੇ ਜੋ ਵੀ ਹੈਗਾ। ਬਟ ਇਹ ਜੇ ਕਹਿੰਦੇ ਅਜੇ ਵਾਈਟ ਵਗੈਰਾ ਦੇ ਰਹੇ ਨੇ, ਅੰਦਰ ਜਾ ਨਹੀਂ ਰਹੇ ਅਜੇ, ਕਹਿੰਦੇ ਚੱਲਦੇ ਹਾਂ ਅਸੀਂ। ਮੈਨੂੰ ਇਹ ਕਹਿਣਾ ਹੈ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।